ਥਾਣਾ ਸਿਟੀ ਪੁਲਿਸ ਨੇ ਕਾਹਨੂੰਵਾਨ ਚੌਂਕ ਵਿੱਚ ਨਾਕੇਬੰਦੀ ਕਰਕੇ ਤਿੰਨ ਨੌਜਵਾਨਾਂ ਨੂੰ ਚੋਰੀ ਦੇ ਮੋਟਰਸਾਈਕਲਾਂ ਸਮੇਤ ਗ੍ਰਿਫਤਾਰ ਕੀਤਾ ਏ। ਪੁੱਛਗਿੱਛ ਦੌਰਾਨ ਨੌਜਵਾਨਾਂ ਨੇ ਸੱਤ ਹੋਰ ਮੋਟਰਸਾਈਕਲਾਂ ਦਾ ਖੁਲਾਸਾ ਕੀਤਾ ਏ, ਜਦਕਿ ਪੁਲਿਸ ਵੱਲੋਂ ਹੁਣ ਇਸ ਮਾਮਲੇ ਤੇ ਪੂਰੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਜਬਰਜੀਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਕਿਸੇ ਮੁਖਬਰ ਦੀ ਖਾਸ ਇਤਲਾਹ ਮਿਲੀ ਸੀ ਕਿ ਤਿੰਨ ਨੌਜਵਾਨ ਲਵਪ੍ਰੀਤ ਸਿੰਘ, ਬਲਵਿੰਦਰ ਸਿੰਘ ਅਤੇ ਸੈਮੂਲ ਮਸੀਹ ਇੱਕ ਚੋਰੀ ਦੇ ਮੋਟਰਸਾਈਕਲ ਤੇ ਸਵਾਰ ਹੋ ਕੇ ਆ ਰਹੇ ਨੇ। ਇਸ ਤੋਂ ਬਾਅਦ ਉਹਨਾਂ ਵੱਲੋਂ ਪੜਤਾਲ ਸ਼ੁਰੂ ਕਰ ਦਿੱਤੀ ਗਈ।
ਇਹ ਜੀ ਮਿਤੀ ਵੀਹ ਨੌ ਇੱਕੀ ਨੂੰ ਏਐਸਆਈ ਜਗਜੀਤ ਸਿੰਘ ਨੇ ਕਾਹਨੂੰਵਾਨ ਚੌਂਕ ਨਾਕਾ ਲਗਾਇਆ ਸੀ ਤੇ ਇਹਨਾਂ ਨੂੰ ਮੁਖਬਰ ਨੇ ਦੱਸਿਆ ਵੀ ਥਾਣਾ ਡੇਰਾ ਬਾਬਾ ਨਾਨਕ ਤੋਂ ਇੱਕ ਲਵਪ੍ਰੀਤ ਸਿੰਘ ਅਲੀਅਸ ਲਵ, ਇਹਦਾ ਪਿੰਡ ਵਾ ਧਰਮਕੋਟ ਬੱਗਾ, ਇੱਕ ਬਲਵਿੰਦਰ ਅ, ਬਲਵਿੰਦਰ ਸਿੰਘ ਉਰਫ ਸ਼ਤਰੂ, ਇਹ ਠੇਠਰ ਕੇ ਪਿੰਡ ਦਾ, ਇਹ ਵੀ ਇਹਦਾ ਵੀ ਥਾਣਾ ਜਿਹੜਾ ਵਾ ਉਹ ਡੇਰਾ ਬਾਬਾ ਨਾਨਕ, ਤੇ ਇੱਕ ਸੈਮੂਅਲ ਮਸੀਹ ਏਲੀਅਸ ਪਾਲਾ, ਇਹ ਪਿੰਡ ਮੇਘਾ, ਇਹ ਵੀ ਥਾਣਾ ਡੇਰਾ ਬਾਬਾ ਨਾਨਕ ਦੇ। ਵੀ ਇਹਨਾਂ ਨੇ ਇੱਕ ਨਾ ਗੈਂਗ ਬਣਾਇਆ ਵਾ, ਇਹ ਮੋਟਰਸਾਈਕਲ ਚੋਰੀ ਕਦੀ ਕਿਤਿਓਂ ਕਰਦੇ, ਕਦੀ ਕਿਤਿਓਂ ਕਰਦੇ ਆ। ਤੇ ਅੱਜ ਵੀ ਇਹਨਾਂ ਕੋਲ ਇੱਕ ਟੀ ਵੀ ਐਸ ਸਟਾਰ ਮੋਟਰਸਾਈਕਲ ਆ ਵੀ ਉਹ ਅੱਜ ਇਹ ਵੇਚਣ ਲਈ ਆ ਰਹੇ ਆ। ਤੇ ਇਹ ਜਗਜੀਤ ਸਿੰਘ ਨੇ ਇਹਨਾਂ ਨੂੰ ਕਾਬੂ ਕਰਕੇ ਮੋਟਰਸਾਈਕਲ ਬਰਾਮਦ ਕੀਤਾ ਤੇ ਇਹਨਾਂ ਨੂੰ ਮੁਕੱਦਮਾ 'ਚ ਗ੍ਰਿਫਤਾਰ ਕੀਤਾ। ਤੇ ਦੌਰਾਨੇ ਪੁੱਛਗਿੱਛ ਇਹਨਾਂ ਨੇ ਫਿਰ ਇਨਕਸ਼ਾਫ ਕੀਤਾ ਵੀ ਅਸੀਂ ਸੱਤ ਹੋਰ ਮੋਟਰਸਾਈਕਲ ਕਲਾਨੌਰ, ਅ, ਰਤੜ ਛੱਤੜ, ਗੱਗੋ ਵਾ ਗੱਗੋ ਮਾ ਇੱਦਾਂ ਪਿੰਡ ਵਾ ਕੋਈ, ਉੱਥੋਂ ਇਹ ਤਾਂ ਵੱਖ ਵੱਖ ਥਾਵਾਂ ਤੋਂ ਡੇਰੇ ਤੋਂ ਅਸੀਂ ਚੁੱਕੇ ਆ। ਤੇ ਜਿਹੜੇ ਅਸੀਂ ਮਤਲਬ ਜਿਹੜਾ ਬਲਵਿੰਦਰ ਮਸੀਹ ਆ, ਬਲਵਿੰਦਰ ਸਿੰਘ ਸ਼ਤਰੂ ਠੇਠਰ ਕੇ ਦਾ, ਇਹਨਾਂ ਨੇ ਆਪਣੇ ਉੱਥੇ ਕੋਈ ਇਹਨਾਂ ਦਾ ਢਾਰਾ ਜਿਹਾ ਸੀ ਉੱਥੇ ਬਣਾ ਕੇ ਰੱਖੇ ਸੀ। ਤੇ ਉਹ ਕੱਲ੍ਹ ਜਿਹੜੇ ਆ ਆਪਾਂ ਉਹ ਜਿਹੜੇ ਉਹ ਵੀ ਸੱਤ ਬਰਾਮਦ ਕਰ ਲਏ, ਕੁੱਲ ਅੱਠ ਮੋਟਰਸਾਈਕਲ ਇਹਨਾਂ ਕੋਲ ਬਰਾਮਦ ਹੋਏ ਆ। ਅੱਜ ਇਹਨਾਂ ਨੂੰ ਇੱਕ ਦਿਨ ਦੇ ਰਿਮਾਂਡ 'ਤੇ ਅੱਜ ਇਹਨਾਂ ਨੂੰ ਕੋਰਟ 'ਚ ਫਿਰ ਪੇਸ਼ ਕੀਤਾ ਜਾਏਗਾ, ਪੇਸ਼ ਕਰਕੇ ਹੋਰ ਰਿਮਾਂਡ ਲਿਆ ਜਾਏਗਾ। ਹਾਂ, ਜਿਹੜਾ ਆਪਣਾ ਵਾ ਲਵਪ੍ਰੀਤ ਸਿੰਘ ਲਵ, ਇਹਦੇ ਖਿਲਾਫ ਕੋਈ ਪਹਿਲੇ ਮੁਕੱਦਮਾ ਇੱਕ ਦਰਜ ਆ, ਰਮਦਾਸ ਥਾਣੇ 'ਚ ਦਰਜ ਆ। ਤੇ ਇਹ ਕਰਦੇ ਕੁਛ ਨਹੀਂ, ਇਹ ਕੋਈ ਕਹਿੰਦਾ ਵੀ ਮੈਂ ਅਹ, ਮਿਹਨਤ ਮਜ਼ਦੂਰੀ ਕਰਦੇ ਆ। ਇੱਕ ਜਿਹੜਾ ਲਵਪ੍ਰੀਤ ਸਿੰਘ ਆ, ਇਹ ਵੀ ਵਿਹਲਾ ਹੀ ਆ, ਵਿਹਲੇ ਟਾਈਪ 'ਚ ਹੀ ਆ, ਨਸ਼ੇੜੀ ਕਿਸਮ ਦੇ ਆ ਤੇ ਵਿਹਲੇ ਹੀ ਤਕਰੀਬਨ ਜਿਸ ਨੂੰ ਕਹਿ ਸਕਦੇ ਆ ਵੀ ਕੋਈ ਕੰਮ ਨਹੀਂ ਕਰਦੇ, ਬਸ ਇੱਦਾਂ ਹੀ ਕੋਈ ਮੋਟਰਸਾਈਕਲ ਕਿਤੇ ਚੋਰੀ ਕਰਕੇ ਵੇਚ ਲਿਆ, ਕਿਤੇ ਇੱਦਾਂ ਕਰ ਲਿਆ।
ਐਸਐਮਜ਼ੈਡ ਪੰਜਾਬ ਦੇ ਲਈ Gurdaspur ਤੋਂ ਲੱਕੀ ਦੀ report.
For latest updates, like and follow our Facebook page S M Z News and don't forget to subscribe our YouTube channel and press the bell icon.